ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਬਡਭਾਗੇ, ਮਨਹਿ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰ ਪੂਰਾ ਭੇਟਿਓ ਬਡਭਾਗੇ, ਮਨਿ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ। ਘਰ ਅਨੰਤ ਹਮਾਰਾ। ਰਹਾਉ। ਅੰਤਰਜਾਮੀ ਕਰਨਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਵਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ।
ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਵਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 609 ਅਤੇ 10 ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਬੜੇ ਹੀ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਕੀ ਮੈਸੇਜ ਦਿੱਤਾ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜੇ ਅੱਜ ਦੇ ਇਸ ਪਾਵਨ ਸ਼ਬਦ ਨੂੰ ਮੋਟੇ ਤੌਰ ਤੇ ਵੇਖਿਆ ਜਾਏ ਤੇ ਮਹਾਰਾਜ ਨੇ ਅੱਜ ਸਾਨੂੰ ਗੁਰੂ ਦੀ ਮਹਿਮਾ ਜਿਹੜੀ ਹੈ ਉਹ ਦਰਸਾਈ ਹੈ ਜਾਂ ਗੁਰੂ ਤੋਂ ਬਲਿਹਾਰਨੇ ਜਾਣ ਦੀ ਜਾਚ ਸਿਖਾਈ ਹੈ। ਵੈਸੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਰੰਭਤਾ ਜਿਹੜੀ ਹੈ ਨਾ, ਉਹ ਵੀ ਗੁਰੂ ਦੀ ਕਿਰਪਾ ਤੋਂ ਸ਼ੁਰੂ ਕੀਤੀ ਜੀ। ਸਭ ਤੋਂ ਪਹਿਲਾਂ ਮੂਲ ਮੰਤਰ ਦੇ ਅੰਦਰ ਉਸ ਪ੍ਰਭੂ ਪਰਮਾਤਮਾ ਦੇ ਮਹਾਨ ਗੁਣਾਂ ਦਾ ਜ਼ਿਕਰ ਕੀਤਾ, ਇੱਕ ਓੰਕਾਰ ਤੋਂ ਲੈ ਕੇ ਸੈਭੰ ਤੱਕ। ਨਾਲ ਹੀ ਇੱਕ ਮੈਸੇਜ ਦੇ ਦਿੱਤਾ ਕਿ ਦੁਨੀਆ ਦੇ ਲੋਕੋ, ਅਗਰ ਐਸੇ ਮਹਾਨ ਗੁਣਾਂ ਦੇ ਮਾਲਕ ਉਸ ਪਰਮਾਤਮਾ ਨੂੰ ਮਿਲਣਾ ਤੇ ਇੱਕੋ ਇੱਕ ਕੰਡੀਸ਼ਨ ਹੈ ਕਿ ਗੁਰਪ੍ਰਸਾਦ, ਗੁਰੂ ਦੀ ਕਿਰਪਾ ਦਾ ਪਾਤਰ ਬਣਨਾ ਪਏਗਾ, ਤਾਂ ਤੇਰਾ ਉਸ ਪ੍ਰਭੂ ਪਰਮਾਤਮਾ ਨਾਲ ਮਿਲਾਪ ਹੋਵੇਗਾ। ਜਪਜੀ ਸਾਹਿਬ ਦੀ ਪਾਵਨ ਬਾਣੀ ਦੀ ਆਰੰਭਤਾ ਵੀ ਗੁਰੂ ਦੀ ਮਹਿਮਾ ਤੋਂ ਤੇ ਜਪਜੀ ਸਾਹਿਬ ਦੀ ਸੰਪੂਰਨਤਾ ਵੀ ਗੁਰੂ ਦੀ ਮਹਿਮਾ ਤੋਂ। ਜਦੋਂ ਆਪਾਂ ਸ਼ਲੋਕ ਪੜ੍ਹਨੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਖਿਆ ਭਲਿਆ ਇਹ ਜਿਹੜੀ ਪਵਨ ਹੈ ਜਿਹਦੇ ਸਹਾਰੇ ਤੂੰ ਜੀ ਰਿਹਾ, ਉਹਦੀ ਤੁਲਨਾ ਵੀ ਗੁਰੂ ਨਾਲ ਦਿੱਤੀ। ਸਾਧ ਪੜ੍ਹਿਓ ਰੱਬੀ ਬਾਣੀ 'ਚ, ਸੁਖਮਨੀ ਸਾਹਿਬ ਦੀ ਪਾਵਨ ਬਾਣੀ ਪੜ੍ਹ ਕੇ ਵੇਖੀਏ, 24 ਅਸ਼ਟਪਦੀਆਂ ਤੇ ਉਹਦੀ ਆਰੰਭਤਾ ਕਿਸ ਗੱਲ ਤੋਂ ਹੈ? ਆਦਿ ਗੁਰੇ ਨਮಃ, ਜੁਗਾਦਿ ਗੁਰੇ ਨਮಃ, ਸਤਿਗੁਰੇ ਨਮಃ, ਸ੍ਰੀ ਗੁਰਦੇਵ ਨਮಃ। ਜੇ ਆਸਾ ਕੀ ਵਾਰ ਦੀ ਪਾਵਨ ਬਾਣੀ ਦਾ ਪਾਠ ਕਰਕੇ ਵੇਖੀਏ, ਸਤਿਗੁਰਾਂ ਨੇ ਇਸੇ ਗੱਲ ਤੋਂ ਆਰੰਭਤਾ ਕੀਤੀ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਗੁਰੂ ਰਾਮਦਾਸ ਮਹਾਰਾਜ ਦੀ ਪਾਵਨ ਬਾਣੀ ਪੜ੍ਹ ਕੇ ਦੇਖਿਓ, ਇੱਕ ਇੱਕ ਸ਼ਬਦ ਦੇ ਅੰਦਰ ਗੁਰੂ ਦੀ ਕਿਵੇਂ ਮਹਿਮਾ ਦਰਸਾਈ ਹੈ। ਕਹਿਣ ਲੱਗੇ, ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋਏ ਜਾਏ। ਕਹਿੰਦੇ ਮੈਂ ਤੇਰੀ ਮਹਿਮਾ ਕਿਵੇਂ ਬਿਆਨ ਕਰ ਸਕਣਾ ਸਤਿਗੁਰੂ, ਮੈਂ ਤੇ ਜ਼ਬਾਨ ਦੇ ਨਾਲ ਜਦੋਂ ਗੁਰੂ ਸ਼ਬਦ ਕਹਿਣਾ ਤੇ ਬਿਸਮਾਦ ਵਿੱਚ ਚਲਾ ਜਾਣਾ, ਭਾਵ ਇੰਨੇ ਬੈਰਾਗ ਵਿੱਚ ਭਰਿਆ ਜਾਣਾ, ਮੇਰਾ ਅੰਦਰ ਇੰਨਾ ਰਸ ਨਾਲ ਭਰ ਜਾਂਦਾ ਕਿ ਮੇਰੇ ਤੋਂ ਬੋਲਣਾ ਔਖਾ ਹੋ ਜਾਂਦਾ। ਮੈਂ ਤੇਰੇ ਕਿਹੜੇ ਕਿਹੜੇ ਗੁਣ ਬਿਆਨ ਕਰਾਂ। ਇੱਕ ਨਹੀਂ ਅਨੇਕਾਂ ਬਚਨ ਰੱਬੀ ਬਾਣੀ ਦੇ ਅੰਦਰ, ਜਿਨ੍ਹਾਂ ਬਚਨਾਂ ਦੇ ਅੰਦਰ ਸਤਿਗੁਰਾਂ ਨੇ ਗੁਰੂ ਦੀ ਮਹਿਮਾ ਦਰਸਾਈ ਹੈ ਕਿ ਭਲਿਆ ਇਹ ਰੋਜ਼-ਰੋਜ਼ ਗੁਰਦੁਆਰੇ ਆਉਣ ਦਾ ਇੱਕੋ ਹੀ ਇੱਕ ਸੰਕੇਤ ਹੈ, ਕਿਤੇ ਤੈਨੂੰ ਗੁਰੂ ਤੋਂ ਬਲਿਹਾਰਨੇ ਜਾਣ ਦੀ ਜਾਚ ਆ ਜੇ। ਆਓ ਬਹੁਤਾ ਸਮਾਂ ਨਹੀਂ, ਆਪਾਂ ਬਿਲਕੁਲ ਸੰਖੇਪ ਜਿਹੇ ਤਰੀਕੇ ਨਾਲ ਗੁਰੂ ਦਾ ਮੈਸੇਜ ਦੇਖਣੇ ਹਾਂ। ਅੱਜ ਦੇ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਜੋ ਸੈਂਟਰਲ ਆਈਡੀਆ, ਉਹ ਇਹ ਹੈ, ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਦੁਨੀਆ ਦੇ ਲੋਕੋ, ਮੈਂ ਆਪਣੇ ਸਤਿਗੁਰ ਤੋਂ ਬਲਿਹਾਰਨੇ ਜਾਣਾ, ਸਦਕੇ ਜਾਣਾ, ਕੁਰਬਾਨ ਜਾਣਾ। ਕਿਉਂ? ਉਹਦਾ ਕਾਰਨ ਅਗਲੀ ਪੰਕਤੀ ਦੱਸ ਦਿੱਤਾ। ਕਹਿੰਦੇ ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ। ਜਿਸ ਗੁਰੂ ਦੀ ਕਿਰਪਾ ਸਦਕਾ ਮੇਰੇ ਹਿਰਦੇ ਘਰ ਵਿੱਚ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ, ਜਿਸ ਗੁਰੂ ਦੀ ਕਿਰਪਾ ਸਦਕਾ ਮੇਰੇ ਜੀਵਨ 'ਚ ਇੱਕ ਵੱਖਰਾ ਖੇੜਾ ਜਿਹਾ ਬਣਿਆ ਰਹਿੰਦਾ, ਉਹ ਆਨੰਦ ਬਣਿਆ ਰਹਿੰਦਾ ਜਿਹੜਾ ਮੈਨੂੰ ਇਸ ਲੋਕ ਵਿੱਚ ਵੀ ਡੋਲਣ ਨਹੀਂ ਦਿੰਦਾ ਤੇ ਅੱਗੇ ਪਰਲੋਕ ਵਿੱਚ ਵੀ ਡੋਲਣ ਨਹੀਂ ਦਿੰਦਾ। ਉਹ ਐਸਾ ਆਨੰਦ ਹੈ, ਉਹਨੂੰ ਕੋਈ ਦੁਨੀਆ ਦੀ ਤਾਕਤ ਖਤਮ ਨਹੀਂ ਕਰ ਸਕਦੀ। ਉਹ ਐਸਾ ਆਨੰਦ ਹੈ ਕਿ ਜਿਹੜਾ ਕਦੀ ਖਤਮ ਹੋ ਹੀ ਨਹੀਂ ਸਕਦਾ। ਜਿਨ੍ਹਾਂ ਸੁੱਖਾਂ ਦੇ ਪਿੱਛੇ ਇਨਸਾਨ ਦੌੜਦਾ ਹੈ, ਉਹ ਸੁੱਖ ਜਿਹੜੇ ਨਾ ਦੁੱਖ ਵਿੱਚ ਤਬਦੀਲ ਹੁੰਦਿਆਂ ਕੋਈ ਬਹੁਤਾ ਸਮਾਂ ਨਹੀਂ ਲਾਉਂਦੇ। ਸਿੱਖ ਇਤਿਹਾਸ ਭਰਿਆ ਪਿਆ ਸਾਧ ਸੰਗਤ ਇਹਨਾਂ ਗੱਲਾਂ ਦੇ ਨਾਲ ਕਿ ਜ਼ਾਲਮ ਨੇ ਕੋਸ਼ਿਸ਼ ਕੀਤੀ, ਬੜੇ ਯਤਨ ਕੀਤੇ ਕਿ ਇਸ ਆਨੰਦ ਨੂੰ ਖੋਹਿਆ ਜਾਏ। ਧੰਨ ਗੁਰੂ ਕਲਗੀਧਰ ਪਾਤਸ਼ਾਹ, ਜਿਨ੍ਹਾਂ ਕੋਲ ਹਰ ਪ੍ਰਕਾਰ ਦਾ ਸੁੱਖ ਆਰਾਮ ਹੈ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ, ਪਰ ਜਦੋਂ ਛੱਡਿਆ ਤੇ ਕੋਈ ਕਹਿ ਸਕਦਾ ਕਿ ਉਹਨਾਂ ਦਾ ਆਨੰਦ ਖਤਮ ਹੋ ਗਿਆ? ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਸਾਰਾ ਪਰਿਵਾਰ ਵਾਰ ਕੇ ਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕੇ ਢੀਮ ਦਾ ਸਰ੍ਹਾਣਾ ਲੈ ਕੇ ਵੀ ਉਹ ਉਸ ਆਨੰਦ ਵਿੱਚ ਨਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਅੰਤਰ ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ। ਮੈਂ ਆਪਣੇ ਸਤਿਗੁਰ ਤੋਂ ਬਲਿਹਾਰਨੇ ਜਾਣਾ, ਜਿਹਦੀ ਕਿਰਪਾ ਸਦਕਾ ਮੇਰੇ ਅੰਦਰ ਆਤਮਿਕ ਸੁੱਖ ਬਣਿਆ ਰਹਿੰਦਾ ਹੈ, ਉਹ ਸੁੱਖ ਜਿਹੜਾ ਮੈਨੂੰ ਇਸ ਲੋਕ ਵਿੱਚ ਵੀ ਡੋਲਣ ਨਹੀਂ ਦਿੰਦਾ ਤੇ ਅੱਗੇ ਪਰਲੋਕ ਵਿੱਚ ਵੀ ਡੋਲਣ ਨਹੀਂ ਦਿੰਦਾ। ਇਹਨਾਂ ਪਾਵਨ ਬਚਨਾਂ ਦੀ ਅੱਗੇ ਸਤਿਗੁਰਾਂ ਨੇ ਖੁਦ ਵਿਆਖਿਆ ਕੀਤੀ ਹੁੰਦੀ ਹੈ ਜੀ। ਸੋਰਠ ਮਹੱਲਾ ਪੰਜਵਾਂ, ਗੁਰ ਪੂਰਾ ਭੇਟਿਓ ਬਡਭਾਗੀ, ਮਨੇ ਭਇਆ ਪਰਗਾਸਾ। ਹੇ ਭਾਈ, ਜਦੋਂ ਤੋਂ ਮੈਨੂੰ ਪੂਰੇ ਗੁਰੂ ਦੀ ਪ੍ਰਾਪਤੀ ਹੋਈ ਹੈ, ਜਦੋਂ ਤੋਂ ਮੇਰਾ ਪੂਰੇ ਗੁਰੂ ਨਾਲ ਮਿਲਾਪ ਹੋਇਆ, ਤੇ ਮੈਨੂੰ ਨਾ ਆਤਮਿਕ ਜੀਵਨ ਦੀ ਸੂਝ ਆ ਗਈ ਹੈ। ਜ਼ਿਆਦਾਤਰ ਸੰਸਾਰ ਤੇ ਝਾਤ ਮਾਰ ਕੇ ਦੇਖਿਓ, ਸਾਨੂੰ ਬਾਹਰ ਮੁਖੀ ਜੀਵਨ ਬਾਰੇ ਪਤਾ ਹੈ, ਅੰਦਰ ਆਤਮਿਕ ਜੀਵਨ ਦਾ ਕੋਈ ਬਿਰਲੀਆਂ ਰੂਹਾਂ ਜਿਨ੍ਹਾਂ ਨੂੰ ਨਾਲਜ ਹੈ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜਦੋਂ ਦੀ ਮੈਂ ਪੂਰੇ ਗੁਰੂ ਦੀ ਪ੍ਰਾਪਤੀ ਕੀਤੀ ਹੈ, ਮੈਨੂੰ ਆਤਮਿਕ ਜੀਵਨ ਦੀ ਸੂਝ ਆ ਗਈ ਹੈ। ਭਾਵ ਮੇਰੇ ਅੰਦਰ ਆਤਮਿਕ ਤੌਰ ਤੇ ਗਿਆਨ ਹੋ ਗਿਆ, ਅੰਦਰ ਚਾਨਣ ਹੋ ਗਿਆ। ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਮੈਂ ਆਪਣੇ ਗੁਰੂ ਦੀ ਕਿਰਪਾ ਸਦਕਾ ਹੁਣ ਕੇਵਲ ਤਾਂ ਕੇਵਲ ਉਸ ਪ੍ਰਭੂ ਪਰਮਾਤਮਾ ਦਾ ਸਹਾਰਾ ਤੱਕਿਆ ਤੇ ਉਹਦਾ ਸਹਾਰਾ ਤੱਕ ਕੇ ਮੈਨੂੰ ਇਹ ਸਮਝ ਆਈ ਕਿ ਉਸ ਪ੍ਰਭੂ ਪਰਮਾਤਮਾ ਦੀ ਬਰਾਬਰਤਾ ਕੋਈ ਨਹੀਂ ਕਰ ਸਕਦਾ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਜਦੋਂ ਮੈਂ ਆਪਣੇ ਮਾਲਕ ਤੇ ਭਰੋਸਾ ਰੱਖਿਆ ਨਾ, ਉਹਦੇ ਤੇ ਵਿਸ਼ਵਾਸ ਰੱਖਿਆ, ਤੇ ਮੈਨੂੰ ਇਹ ਗੱਲ ਸਮਝ ਆ ਗਈ ਕਿ ਉਹਦੇ ਬਰਾਬਰ ਦੀ ਹਸਤੀ ਹੋਰ ਕੋਈ ਹੈ ਹੀ ਨਹੀਂ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ ਰਹਾਉ। ਅੰਤਰਜਾਮੀ ਕਰਨੈ ਹਾਰਾ, ਸੋਈ ਖਸਮ ਹਮਾਰਾ। ਹੇ ਭਾਈ, ਗੁਰੂ ਦੀ ਕਿਰਪਾ ਸਦਕਾ ਮੈਨੂੰ ਸਮਝ ਆ ਗਈ ਕਿ ਉਹ ਪ੍ਰਭੂ ਪਰਮਾਤਮਾ ਹੀ ਸਭ ਕੁਝ ਕਰਨ ਕਾਰਨ ਸਮਰੱਥ ਹੈ, ਜਿਹੜਾ ਸਾਡੇ ਸਾਰੇ ਜੀਵਾਂ ਦੇ ਦਿਲਾਂ ਦੀ ਜਾਣਨ ਵਾਲਾ, ਜਿਹੜਾ ਅੰਤਰਜਾਮੀ ਕਰਨੈ ਹਾਰਾ ਨਾ, ਉਹ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ, ਸਭ ਕੁਝ ਕਰਨ ਕਾਰਨ ਸਮਰੱਥ ਹੈ। ਤੇ ਸੋਈ ਖਸਮ ਹਮਾਰਾ, ਕਹਿੰਦੇ ਉਹੀ ਸਾਡਾ ਹਰ ਜਗ੍ਹਾ ਤੇ ਰਾਖਾ ਬਣਦਾ, ਉਹੀ ਸਾਡਾ ਮਾਲਕ ਬਣ ਕੇ ਨਿਬੜਦਾ। ਨਿਰਭਉ ਭਏ ਗੁਰ ਚਰਨੀ ਲਾਗੇ, ਇੱਕ ਰਾਮ ਨਾਮ ਆਧਾਰਾ। ਕਹਿਣ ਲੱਗੇ, ਹੇ ਭਾਈ, ਜਦੋਂ ਦਾ ਮੈਂ ਗੁਰੂ ਦੀ ਚਰਨੀ ਲੱਗਿਆ ਨਾ, ਤੇ ਗੁਰੂ ਦੇ ਚਰਨੀ ਲੱਗ ਕੇ ਜਦੋਂ ਉਸ ਪ੍ਰਭੂ ਪਰਮਾਤਮਾ ਦੇ ਨਾਮ ਦਾ ਸਹਾਰਾ ਤੱਕਿਆ, ਤੇ ਮੈਂ ਅੰਦਰੋਂ ਨਿਰਭਉ ਹੋ ਗਿਆ, ਮੇਰੇ ਅੰਦਰੋਂ ਸਾਰੇ ਡਰ ਖਤਮ ਹੋ ਗਏ। ਇੱਕ ਇੱਕ ਪੰਕਤੀ ਦੇ ਅੰਦਰ ਗੁਰੂ ਦੀ ਮਹਿਮਾ ਕਿ ਗੁਰੂ ਦੇ ਮਿਲਾਪ ਸਦਕਾ ਮੈਨੂੰ ਕੀ ਕੁਝ ਪ੍ਰਾਪਤ ਹੋਇਆ, ਇਹ ਬਾਰ-ਬਾਰ ਗੱਲਾਂ ਦੱਸੀਆਂ ਜੀ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈਪੀ ਹੋਵਨ ਹਾਰਾ। ਗੁਰੂ ਦੀ ਕਿਰਪਾ ਸਦਕਾ ਮੈਨੂੰ ਪਤਾ ਲੱਗ ਗਿਆ ਕਿ ਉਸ ਪਰਮਾਤਮਾ ਦਾ ਦਰਸ਼ਨ ਹੀ ਸਾਰੇ ਫਲ ਦੇਣ ਵਾਲਾ ਹੈ। ਸਫਲ ਦਰਸ਼ਨ, ਸਾਰੇ ਫਲ ਦੇਣ ਵਾਲਾ ਉਹ ਪ੍ਰਭੂ ਪਰਮਾਤਮਾ ਦਾ ਦਰਸ਼ਨ ਹੈ। ਉਹ ਪਰਮਾਤਮਾ ਇਹੋ ਜਿਹੀ ਹਸਤੀ ਦਾ ਮਾਲਕ ਹੈ, ਅਕਾਲ ਮੂਰਤ, ਉਹਦੇ ਤੇ ਕਾਲ ਦਾ ਕੋਈ ਪ੍ਰਭਾਵ ਨਹੀਂ। ਪ੍ਰਭ ਹੈਪੀ ਹੋਵਨ ਹਾਰਾ, ਉਹ ਅੱਜ ਵੀ ਮੇਰੇ ਨਾਲ ਹੈ ਤੇ ਆਉਣ ਵਾਲੇ ਸਮੇਂ ਅੰਦਰ ਵੀ ਮੇਰੇ ਨਾਲ ਉਹ ਵੌੜੇਗਾ, ਮੇਰਾ ਸਾਥ ਦੇਵੇਗਾ, ਮੇਰੀ ਰਾਖੀ ਕਰੇਗਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਤੇ ਉਹ ਇੰਨਾ ਦਿਆਲੂ ਹੈ ਨਾ ਪ੍ਰਭੂ ਪਰਮਾਤਮਾ, ਕਹਿੰਦੇ ਉਸ ਆਪਣੇ ਪਿਆਰਿਆਂ ਨੂੰ ਪ੍ਰੀਤ ਦੀ ਦਾਤ ਦੇ ਕੇ, ਪਿਆਰ ਦੀ ਦਾਤ ਦੇ ਕੇ ਨਾ, ਤੇ ਆਪਣੇ ਕੰਠ ਨਾਲ ਲਾ ਕੇ ਰੱਖਦਾ। ਅਗਰ ਕੋਈ ਪਰਮਾਤਮਾ ਨੂੰ ਪਿਆਰ ਕਰਦਾ ਪਿਆ ਤੇ ਇਹ ਵੀ ਉਹਦੀ ਦਿੱਤੀ ਹੋਈ ਦਾਤ ਹੈ। ਇਸ ਪੰਕਤੀ 'ਚ ਇਹ ਗੱਲ ਕਲੀਅਰ ਹੋ ਗਈ, ਅਗਰ ਕਿਸੇ ਦਾ ਗੁਰੂ ਨਾਲ, ਪਰਮਾਤਮਾ ਨਾਲ ਪਿਆਰ ਹੈ ਤੇ ਉਹ ਪਿਆਰ ਦੀ ਦਾਤ ਵੀ ਤਾਂ ਉਸੇ ਪਰਮਾਤਮਾ ਨੇ ਦਿੱਤੀ ਹੈ ਨਾ।
ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰ। ਆਪਣੀ ਪ੍ਰੀਤ ਦੀ, ਆਪਣੇ ਪਿਆਰ ਦੀ ਦਾਤ ਦੇ ਕੇ ਉਹ ਮਾਲਕ ਆਪਣੇ ਪਿਆਰੇ ਨੂੰ ਫਿਰ ਕੰਠ ਨਾਲ ਲਾ ਕੇ ਰੱਖਦਾ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਹੇ ਭਾਈ, ਮੈਂ ਆਪਣੇ ਗੁਰੂ ਦੀ ਕਿਹੜੀ ਕਿਹੜੀ ਗੱਲ ਦੱਸਾਂ? ਮੇਰੇ ਗੁਰੂ ਦੀ ਵੱਡੀ ਵਡਿਆਈ ਹੈ, ਮੇਰੇ ਗੁਰੂ ਦੀ ਸੋਭਾ ਹੈਰਾਨ ਕਰਨ ਵਾਲੀ ਹੈ ਤੇ ਗੁਰੂ ਦੀ ਕਿਰਪਾ ਸਦਕਾ ਹੀ ਮਨੁੱਖ ਦੇ ਸਾਰੇ ਕਾਰਜ ਰਸ ਹੋ ਜਾਂਦੇ ਨੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁੱਖ ਵਿਨਾਸੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਭਾਈ ਮੈਂ ਕੇਵਲ ਤੁਹਾਨੂੰ ਨਹੀਂ ਆਖਦਾ, ਉਹ ਜਦੋਂ ਤੋਂ ਮੈਂ ਪੂਰੇ ਗੁਰੂ ਦੀ ਪ੍ਰਾਪਤੀ ਕੀਤੀ ਹੈ, ਮੇਰੇ ਵੀ ਤਾਂ ਸਾਰੇ ਦੁੱਖਾਂ ਦਾ ਨਾਸ ਹੋ ਗਿਆ। ਮੈਂ ਇਸੇ ਕਰਕੇ ਤੁਹਾਨੂੰ ਕਹਿ ਰਿਹਾ ਕਿ ਗੁਰੂ ਦੀ ਚਰਨੀ ਲੱਗ ਕੇ ਉਸ ਪ੍ਰਭੂ ਪਰਮਾਤਮਾ ਦੀ ਇਬਾਦਤ ਕਰੋ। ਇੱਕ ਤਾਂ ਜੀਵਨ ਦੀ ਯਾਤਰਾ ਸਫਲ ਹੋ ਜਾਏਗੀ, ਇੱਕ ਜੀਵਨ 'ਚ ਆਤਮਿਕ ਆਨੰਦ ਬਣ ਜਾਏਗਾ, ਤੁਹਾਡੇ ਜੀਵਨ 'ਚ ਖੇੜਾ ਆ ਜਾਏਗਾ, ਜਿਸ ਖੇੜੇ ਦੀ ਰੋਜ਼ ਜਪਜੀ ਸਾਹਿਬ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਗੱਲ ਕਰਦੇ ਨੇ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।